ਜਦੋਂ ਜਦੋਂ ਵੀ ਬੰਦੇ ਨੇ ਕੁਝ ਨਵਾਂ ਸਿਰਜਿਆ, ਕੁਝ ਨਵਾਂ ਬਣਾਇਆ ਤੇ ਕੁਝ ਨਵਾਂ ਲਿਖਿਆ, ਉਹ ਉਦੋਂ ਲਿਖਿਆ, ਉਸ ਸਮੇਂ ਲਿਖਿਆ ਜਦੋਂ ਉਹ ਬਿਲਕੁਲ ਸ਼ਾਂਤ ਸੀ, ਜਦੋਂ ਉਹਦਾ ਮਨ ਬਿਲਕੁਲ ਸ਼ਾਂਤੀ ਵਿੱਚ ਸੀ। ਉਦੋਂ ਉਹਨੇ ਕੁਝ ਚੰਗਾ ਸਿਰਜਿਆ, ਚੰਗੇ ਕਿਸੇ ਦੀ ਖੋਜ ਕੀਤੀ। ਪਰ ਜਦੋਂ ਜਦੋਂ ਹੀ ਬੰਦੇ ਦੇ ਮਨ ਵਿੱਚ ਕਹਿਰ ਉੱਠਿਆ, ਗੁੱਸਾ ਉੱਠਿਆ, ਤਾਂ ਉਹਨੇ ਇਸ ਧਰਤੀ ਤੇ ਲੋਕਾਂ ਦਾ ਵਿਨਾਸ਼ ਕੀਤਾ, ਲੋਕਾਂ ਨੂੰ ਲੜਾਈਆਂ, ਯੁੱਧਾਂ, ਜੰਗਾਂ ਦੇ ਵਿੱਚ ਝੋਕਿਆ ਗਿਆ। ਸੋ ਜਿਹੜੀ ਸ਼ਾਂਤੀ ਹੈ, ਜਿਹੜਾ ਚੈਨ ਹੈ, ਜਿਹੜਾ ਸਹਿਜ ਹੈ, ਉਹ ਬੰਦੇ ਦੇ ਵਿਕਾਸ ਦਾ ਰਾਹ ਹੈ। ਜਿਹੜਾ ਗੁੱਸਾ ਹੈ, ਕ੍ਰੋਧ ਹੈ, ਬੇਚੈਨੀ ਹੈ, ਉਹ ਬੰਦੇ ਦੇ ਵਿਨਾਸ਼ ਦਾ ਰਾਹ ਹੈ। ਸਾਨੂੰ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨੂੰ ਕੁਝ ਸਮੇਂ ਲਈ